ਇਸ਼ਕ ਹਕੀਕੀ ਹੋਵੇ ਜਾਂ ਇਸ਼ਕ ਮਿਜ਼ਾਜ਼ੀ ਹੋਵੇ, ਦੋਵਾਂ ਨੂੰ ਬੜੀ ਹੀ ਸ਼ਿੱਦਤ ਦੇ ਨਾਲ ਕਰਨਾ ਪੈਂਦਾ। ਤੂੰ ਕਿਵੇਂ ਦੇਖ ਰਿਹਾ ਮੇਰੇ ਵੱਲ ਸੁੱਖ, ਕੀ ਹੋ ਗਿਆ?
ਸੁਨੈਨਾ, ਤੂੰ ਪਿਆਰ ਮੁਹੱਬਤ ਵਾਲੀਆਂ ਗੱਲਾਂ ਕਰ ਰਹੀ ਹੈ, ਕੀ ਗੱਲ ਹੋ ਗਈ?
ਫਿਲਮ ਆ ਰਹੀ ਹੈ ਅਠਾਈ ਨਵੰਬਰ ਨੂੰ।
ਅੱਛਾ, ਰਾਜਵੀਰ ਜਵੰਦੇ ਬਾਈ ਵਾਲੀ।
ਹਾਂ, YAMLA ਫਿਲਮ। Trailer ਦੇਖਿਆ ਤੂੰ, ਕਿੰਨਾ ਵਧੀਆ ਘੈਂਟ ਟ੍ਰੇਲਰ ਆ।
okay, ਬਿਲਕੁਲ ਬਿਲਕੁਲ। ਨਾ ਟ੍ਰੇਲਰ ਤਾਂ ਦੇਖਿਆ ਸੁਨੈਨਾ, ਮੈਂ ਤਾਂ ਗੀਤ ਵੀ ਸੁਣਿਆ ਇੱਕ ਦੋ ਕੋ, ਉਸ ਤੋਂ ਵੀ ਜ਼ਿਆਦਾ ਵਧੀਆ ਲੱਗਿਆ ਮੈਨੂੰ ਤਾਂ, ਤੇ ਫਿਲਮ ਕਿੰਨੀ ਵਧੀਆ ਹੋਊਗੀ।
ਹਾਂ ਹਾਂ, ਬਿਲਕੁਲ ਬਿਲਕੁਲ। ਸੁਖਪ੍ਰੀਤ, ਕਿਉਰਿਓਸਿਟੀ ਇਸ ਗੱਲ ਦੀ ਹੈ ਕਿ ਇਹਦੇ ਵਿੱਚ ਲਵ ਸਟੋਰੀ ਹੈ, ਕਿਉਂਕਿ ਕਿਤਨਾ ਕਿਤੇ ਜੇ ਅੱਜ ਕੱਲ ਕਰੀਏ, ਅੱਜ ਕੱਲ ਦੇ ਸਮੇਂ ਦੇ ਵਿੱਚ ਲੋਕ ਕਹਿੰਦੇ ਕਿ ਕਿਆ ਪਿਆਰ ਵਿਆਰ ਕੁਝ ਨਹੀਂ ਹੁੰਦਾ, ਪਰ ਮੈਨੂੰ ਲੱਗਦਾ ਕਿ ਇਹ ਫਿਲਮ ਦੇਖ ਕੇ ਲਵ ਨੂੰ ਲੈ ਕੇ ਲੋਕਾਂ ਦੀ ਜ਼ਰੂਰ ਪਰਸੈਪਸ਼ਨ ਬਦਲੇਗੀ।
ਹੂੰ ਹਾਂ ਬਿਲਕੁਲ ਸੁਨੈਨਾ, ਜਿਸ ਤਰੀਕੇ ਤੁਸੀਂ ਫਿਲਮ ਦਾ ਜ਼ਿਕਰ ਕੀਤਾ ਨਾ ਸਟਾਰਟਿੰਗ ਦੇ ਵਿੱਚ, ਮੈਨੂੰ ਲੱਗਦਾ ਕਿ ਟ੍ਰੇਲਰ ਦੇਖ ਕੇ ਸ਼ੁਰੂ ਤੋਂ ਜਿਵੇਂ ਕਹਾਣੀ ਸ਼ੁਰੂ ਹੁੰਦੀ ਆ, ਫਿਰ ਟ੍ਰੇਲਰ ਦੇ ਐਂਡ ਤੱਕ ਜਿਸ ਤਰੀਕੇ ਦਾ ਉਹਦੇ ਚ ਮੋੜ ਆਉਂਦਾ ਵਾ, ਤੇ ਉਹ ਬੜਾ ਅਹਿਮ ਆ।
ਹੂੰ ਹੂੰ ਹਾਂ, ਬਿਲਕੁਲ, ਹਾਂ, ਇਹੋ
ਤੇ ਸਭ ਤੋਂ ਅਹਿਮ ਗੱਲ ਜਿਹੜੀ ਮੈਨੂੰ ਲੱਗੀ ਆ ਫਿਲਮ ਦੇ ਟ੍ਰੇਲਰ ਦੇ ਵਿੱਚ, ਇੱਕ ਤਾਂ ਕਹਾਣੀ, ਨੰਬਰ ਦੋ ਤੇ ਇਹ ਆ ਕਿ ਜੋ ਕਿਰਦਾਰ ਨੇ ਉਹਨਾਂ ਨੇ ਇੱਕ ਪੰਜਾਬੀ ਸੱਭਿਆਚਾਰ ਦੇ ਤਹਿਤ ਕਹਿ ਲਵਾਂ ਕਿ ਜਿਸ ਤਰੀਕੇ ਦਾ ਪਹਿਰਾਵਾ ਰੱਖਿਆ ਗਿਆ, ਬੋਲੀ ਰੱਖੀ ਗਈ ਹੈ ਨਾ, ਉਹ ਬੜੀ ਖਾਸ ਆ।
ਕਹਾਣੀ, ਹੂੰ ਬਿਲਕੁਲ, ਹੂੰ ਹੂੰ
ਕਿਉਂਕਿ ਅਕਸਰ ਅਸੀਂ ਜ਼ਿਕਰ ਕਰਦੇ ਹਾਂ ਵੀ ਫਿਲਮਾਂ ਦੇ ਵਿੱਚ ਮਿਆਰ ਆ ਨਾ ਜਿਹੜਾ, ਉਹ ਥੋੜਾ ਜਿਹਾ ਗਲਤ ਪਾਸੇ ਕਹਿ ਲਈਏ ਜਾਂ ਡਿੱਗਦਾ ਜਾਂਦਾ, ਪਰ ਮੈਨੂੰ ਲੱਗਦਾ ਕਿ ਰਾਜਵੀਰ ਜਵੰਦਾ ਜਿਸ ਚੀਜ਼ ਲਈ ਜਾਣੇ ਜਾਂਦੇ ਸੀ, ਉਹੀ ਚੀਜ਼ ਉਹਨਾਂ ਦੀ ਫਿਲਮ 'ਚ ਵੀ ਆਪਾਂ ਨੂੰ ਦੇਖਣ ਨੂੰ ਮਿਲੇਗੀ।
ਹੂੰ ਹੂੰ ਬਿਲਕੁਲ ਬਿਲਕੁਲ। ਸਾਰਿਆਂ ਦੇ ਕੰਨਾਂ ਦੇ ਵਿੱਚ ਇਹ ਗੱਲ ਪੈ ਰਹੀ ਸੀ ਕਿ ਰਾਜਵੀਰ ਜਵੰਦਾ ਦੀ ਫਿਲਮ ਆ ਰਹੀ ਹੈ, ਫਿਲਮ ਆ ਰਹੀ ਹੈ, ਕਿਹੋ ਜਿਹੀ ਹੋਵੇਗੀ।
ਹੂੰ ਜੀ
ਜਦੋਂ ਟ੍ਰੇਲਰ ਰਿਲੀਜ਼ ਹੋਇਆ ਤਾਂ ਲੋਕ ਜਿਹੜੇ ਉਤਾਵਲੇ ਨੇ, ਮੈਨੂੰ ਲੱਗਦਾ ਕਿ ਉਡੀਕ ਕਰ ਰਹੇ ਨੇ ਕਦੋਂ ਅਠਾਈ ਨਵੰਬਰ ਆਵੇਗੀ ਤਾਂ ਅਸੀਂ ਜਿਹੜੀ ਆ ਥੀਏਟਰਾਂ ਦੇ ਵਿੱਚ ਇਹ ਫਿਲਮ ਦੇਖਾਂਗੇ।
ਹੂੰ ਜੀ
ਤਾਂ ਸੁੱਖ, ਦੱਸ ਦਿੰਦੇ ਆ ਦਰਸ਼ਕਾਂ ਨੂੰ ਕਿ ਕਿਹੜੀ ਕਿਹੜੀ ਸਟਾਰ ਕਾਸਟ ਇਸ ਫਿਲਮ ਦੇ ਵਿੱਚ।
ਬਿਲਕੁਲ। ਅ, ਬਿਲਕੁਲ ਸੁਨੈਨਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਟ੍ਰੇਲਰ ਰਿਲੀਜ਼ ਹੋਇਆ, ਉਸ ਤੋਂ ਬਾਅਦ ਲੋਕਾਂ ਨੇ ਖੂਬ ਪਸੰਦ ਕੀਤਾ।
ਹੂੰ
ਮੈਂ ਨੋਟ ਕੀਤਾ ਕਿ ਕੁਝ ਕੁ ਘੰਟਿਆਂ ਦੇ ਵਿੱਚ ਨਾ ਵਿਊਜ਼ ਦੀ ਗੱਲ ਹੁੰਦੀ ਆ ਤਾਂ ਲੱਖਾਂ ਵਿਊਜ਼ ਜਿਹੜੇ ਆਏ ਆ, ਲੱਖਾਂ ਲੋਕਾਂ ਨੇ ਟ੍ਰੇਲਰ ਪਸੰਦ ਕੀਤਾ।
ਹੂੰ ਬਿਲਕੁਲ, ਹਾਂ, ਬਿਲਕੁਲ,
ਤੇ ਫਿਲਮ ਦੀ ਜਦੋਂ ਵਾਰੀ ਆਉਣੀ ਆ, ਮੈਨੂੰ ਲੱਗਦਾ ਇਹ ਗਿਣਤੀ ਵੱਧਦੀ ਜਾਣੀ ਆ।
ਹੂੰ
ਤੇ ਤੁਸੀਂ ਗੱਲ ਕੀਤੀ ਆ ਕਿਰਦਾਰਾਂ ਦੀ, ਰਾਜਵੀਰ ਜਵੰਦਾ ਸਾਨੂੰ ਵੱਡੇ ਪਰਦੇ ਦੇ ਉੱਪਰ ਇੱਕ ਵਾਰ ਫਿਰ ਤੋਂ ਨਜ਼ਰ ਆਉਣਗੇ, ਕਿਉਂਕਿ ਹਰ ਕੋਈ ਚਾਹੁੰਦਾ ਵੀ ਆ, ਜਿਸ ਤਰੀਕੇ ਦਾ ਇਨਸੀਡੈਂਟ ਵਾਪਰਿਆ, ਘਟਨਾ ਵਾਪਰੀ, ਉਹਦੇ ਕਰਕੇ ਹਰ ਕੋਈ ਚਾਹੁੰਦਾ ਸੀ ਕਿ ਰਾਜਵੀਰ ਜਵੰਦਾ ਇੱਕ ਵਾਰ ਫਿਰ ਤੋਂ ਸਾਨੂੰ ਵੱਡੀ ਸਕਰੀਨ ਤੇ ਦਿਖੇ।
ਹਾਂ, ਹੂੰ ਬਿਲਕੁਲ, ਹੂੰ ਬਿਲਕੁਲ,
ਨਾਲ ਜੋ ਕਲਾਕਾਰ ਨੇ, ਨਵਨੀਤ, ਉਹ ਬੜੇ ਬਾਕਮਾਲ ਐਕਟਰ ਨੇ, ਗੁਰਪ੍ਰੀਤ ਘੁੱਗੀ ਭਾਜੀ, ਉਹਨਾਂ ਦਾ ਤਾਂ ਮੇਰੇ ਖਿਆਲ ਨਾਲ ਕਿ ਸ਼ਬਦਾਂ ਦੇ ਵਿੱਚ ਜ਼ਿਕਰ ਕਰਨਾ ਵੀ ਬਹੁਤ ਮੁਸ਼ਕਲ ਆ।
ਹਾਂ, ਹੂੰ ਹੂੰ ਹੋ ਗਈ ਜੀ, ਹੂੰ ਹੂੰ ਹੂੰ
ਉਸ ਤੋਂ ਇਲਾਵਾ ਸੁਨੈਨਾ, ਕੁਝ ਕਲਾਕਾਰ ਅਜਿਹੇ ਨੇ ਜਿਹੜੇ ਫਿਲਮ ਦੇ ਟ੍ਰੇਲਰ ਦੇ ਵਿੱਚ ਤਾਂ ਸਾਨੂੰ ਨਜ਼ਰ ਨਹੀਂ ਆ ਰਹੇ ਜਾਂ ਘੱਟ ਨਜ਼ਰ ਆ ਰਿਹਾ, ਪਰ ਫਿਲਮ 'ਚ ਵੀ ਹੋਣਗੇ।
ਹੂੰ
ਜਿੱਦਾਂ ਰਘਵੀਰ ਬੋਲੀ ਪੂਰੇ ਟ੍ਰੇਲਰ ਦੇ ਵਿੱਚ ਸਾਨੂੰ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਸਾਨੂੰ ਧੀਰਜ ਕੁਮਾਰ ਨਜ਼ਰ ਆ ਰਹੇ ਨੇ।
ਹੂੰ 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 ਬਿਲਕੁਲ,
ਪਰ ਉਸ ਤੋਂ ਇਲਾਵਾ ਸੁਨੈਨਾ, ਰਾਣਾ ਜੰਗ ਬਹਾਦਰ, ਹਾਰਵੀ ਸੰਘਾ, ਸਾਨਵੀ ਧੀਮਾਨ ਤੇ ਕਮਲਜੀਤ ਸਿੰਘ ਵੀ ਸਾਨੂੰ ਇਸ ਫਿਲਮ ਦੇ ਵਿੱਚ ਨਜ਼ਰ ਆਉਣ ਵਾਲੇ ਆ।
ਹੂੰ ਹੂੰ
ਇਹ ਸਭ ਤੋਂ ਅਹਿਮ ਆ ਕਿ ਉਹ ਕਲਾਕਾਰ ਜਿਨ੍ਹਾਂ ਤੋਂ ਬਿਨਾਂ ਪੰਜਾਬ ਦੀਆਂ ਫਿਲਮਾਂ ਅਧੂਰੀਆਂ ਮੰਨੀਆਂ ਜਾਂਦੀਆਂ, ਉਹ ਇਸ ਫਿਲਮ ਦਾ ਹਿੱਸਾ ਨੇ।
ਬਿਲਕੁਲ, ਹੂੰ ਬਿਲਕੁਲ। ਇਹਨਾਂ ਦੀ ਆਪਾਂ ਬਹੁਤ ਸਾਰੀਆਂ ਪਹਿਲਾਂ ਵੀ ਮੂਵੀਜ਼ ਦੇਖੀਆਂ ਤਾਂ ਕਾਫੀ ਇਹਨਾਂ ਦੀ ਜਿਹੜੀ ਐਕਟਿੰਗ ਵਧੀਆ ਰਹੀ ਹੈ, ਕਿਉਂਕਿ ਵੱਖਰੀ ਸਟੋਰੀ ਹੁੰਦੀ ਆ, ਵੱਖਰਾ ਜਿਹੜਾ ਕਿਰਦਾਰ ਅਦਾ ਕੀਤਾ ਜਾਂਦਾ।
ਹੂੰ ਹੂੰ
ਤਾਂ ਹੁਣ ਰਾਜਵੀਰ ਜਵੰਦਾ ਦੀਆਂ ਮੋਸਟਲੀ ਆਪਾਂ ਜਿਹੜੀਆਂ ਉਹਨਾਂ ਦੀਆਂ ਵੀਡੀਓਜ਼ ਅਕਸਰ ਵਾਇਰਲ ਹੁੰਦੀਆਂ ਰਹਿੰਦੀਆਂ, ਹਾਸੇ ਠੱਠੇ ਵਾਲੀਆਂ ਮੂਵੀਜ਼ ਜਿਹੜੀਆਂ ਸਾਹਮਣੇ ਆਉਂਦੀਆਂ ਸੀ, ਤਾਂ ਵੀਡੀਓਜ਼ ਦੇਖ ਕੇ ਹੁਣ ਇਹ ਜਿਹੜੀ Trailer ਦੇ ਵਿੱਚ ਇੰਝ ਲੱਗਦਾ ਕਿ ਰਾਜਵੀਰ ਜਵੰਦਾ ਅਸਲੀਅਤ ਦੇ ਵਿੱਚ ਵੀ ਉਵੇਂ ਦੀ ਆ, ਤਾਂ ਫਿਲਮ ਦੇ ਵਿੱਚ ਵੀ ਉਹਨਾਂ ਦਾ ਕਿਰਦਾਰ ਉਹੋ ਜਿਹਾ ਆ।
ਬਿਲਕੁਲ। ਹੂੰ ਬਿਲਕੁਲ ਸੁਨੈਨਾ, ਤੁਸੀਂ ਜਿਵੇਂ ਜ਼ਿਕਰ ਕੀਤਾ ਨਾ ਰਾਜਵੀਰ ਬਾਈ ਦੀਆਂ ਅੱਜ ਵੀ ਵੀਡੀਓਜ਼ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ, ਦੇਖ ਕੇ ਹਾਸਾ ਵੀ ਆਉਂਦਾ, ਰੋਣਾ ਵੀ ਆਉਂਦਾ ਵਾ।
ਹੂੰ ਬਿਲਕੁਲ। ਹੂੰ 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 ਜੀ
ਫਿਲਮ ਦੇਖ ਕੇ ਵੀ ਅਜਿਹੇ ਹੀ ਇਮੋਸ਼ਨਸ ਨੇ ਜਿਹੜੇ ਉਹ ਬਾਹਰ ਆਉਣਗੇ। ਤੁਹਾਨੂੰ Trailer ਤੋਂ ਇਹ ਅੰਦਾਜ਼ਾ ਹੋ ਗਿਆ ਹੋਣਾ ਵਾ ਕਿ ਜਦੋਂ ਹਾਰਵੀ ਸੰਘਾ ਸਕਰੀਨ ਦੇ ਉੱਪਰ ਸਾਨੂੰ ਕਿਤੇ ਦਿਖ ਜਾਂਦੇ ਆ ਨਾ, ਹਾਸਾ ਆਟੋਮੈਟਿਕਲੀ ਆ ਜਾਂਦਾ।
ਹੂੰ ਹੂੰ ਹੂੰ
ਗੁਰਪ੍ਰੀਤ ਘੁੱਗੀ ਸਰ ਦੀ ਗੱਲ ਕਰ ਲਈਏ, ਉਹ ਜਿੱਥੇ ਸਾਨੂੰ ਹਸਾਉਂਦੇ ਰਹੇ ਆ, ਉੱਥੇ ਹੀ ਨਾਲ ਨਾਲ ਉਹਨਾਂ ਨੇ ਅਜਿਹੇ ਸੀਰੀਅਸ ਜਿਹੜੇ ਕਿਰਦਾਰ ਨਿਭਾਏ ਆ ਜਿਨ੍ਹਾਂ ਨੇ ਸਾਨੂੰ ਮੈਸੇਜ ਦਿੱਤਾ, ਜਿਨ੍ਹਾਂ ਨੇ ਸਾਨੂੰ ਜ਼ਿੰਦਗੀ ਜਿਉਣੀ ਸਿਖਾਈ ਆ।
ਹੂੰ ਹੂੰ ਹੂੰ
ਇਸ ਫਿਲਮ ਦੇ ਵਿੱਚ ਜਿਸ ਤਰੀਕੇ ਪਿਆਰ ਦੇ ਉੱਪਰ ਇਹ ਸਟੋਰੀ ਆ, ਤਾਂ ਮੈਨੂੰ ਲੱਗਦਾ ਕਿ ਉਹ ਅੱਜ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਵੀ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਦਿਲ ਲੱਗਦਾ ਤਾਂ ਛੇਤੀ ਆ, ਟੁੱਟ ਉਸ ਤੋਂ ਵੀ ਪਹਿਲਾਂ ਜਾਂਦਾ ਵਾ, ਫਿਰ ਉਸ ਤੋਂ ਬਾਅਦ ਸ਼ੁਰੂ ਹੁੰਦਾ ਸੈਡ Song ਵਾਲਾ ਸਿਲਸਿਲਾ।
ਹੂੰ ਬਿਲਕੁਲ।
ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਨਵੀਂ ਜਨਰੇਸ਼ਨ ਆ ਜਿਹੜੀ, ਉਹਨਾਂ ਨੂੰ ਸੇਧ ਜ਼ਰੂਰ ਇਹ ਦੇਵੇਗੀ ਕਿ ਜੇਕਰ ਕਿਤੇ ਪਿਆਰ ਪਾਇਆ ਵਾ, ਕਿਤੇ ਪਿਆਰ ਕਰਨਾ ਤਾਂ ਉਹਨੂੰ ਨਿਭਾਉਣਾ ਕਿਵੇਂ ਆ, ਇਹ ਵੀ ਇੱਥੋਂ ਸਿੱਖਣ ਨੂੰ ਜ਼ਰੂਰ ਚੀਜ਼ ਮਿਲੇਗੀ।
ਹੂੰ ਬਿਲਕੁਲ। ਹਾਂ ਹੂੰ ਹੂੰ ਬਿਲਕੁਲ। ਸੁਖਪ੍ਰੀਤ, Trailer ਨੂੰ ਤੁਸੀਂ ਜੇ ਗੱਲ ਕੀਤੀ ਜਾਵੇ ਤਾਂ ਕਿੰਨੇ ਸਟਾਰ ਦੋਗੇ?
ਹੂੰ
ਦਸ ਦੇ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ?
ਦਸ ਚੋਂ ਤਾਂ ਪੰਦਰਾਂ ਹੀ ਦਊਂਗਾ, ਪੰਜ ਐਕਸਟਰਾ।
ਹਾਂ, ਬਿਲਕੁਲ ਬਿਲਕੁਲ, ਕਹਿ ਸਕਦੇ ਆ ਕਿ ਕਾਫੀ Trailer ਵਧੀਆ ਇੰਟਰਸਟਿੰਗ ਰਿਹਾ, ਤੇ ਆਪਾਂ ਵੀ ਜਿਹੜੇ ਆ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜ਼ਰੂਰ ਅਠਾਈ ਨਵੰਬਰ ਨੂੰ ਤੁਸੀਂ ਥੀਏਟਰਾਂ ਦੇ ਵਿੱਚ ਆ ਕੇ ਮੂਵੀ ਦੇਖਣਾ, ਕਿਉਂਕਿ Trailer ਨੇ ਕਾਫੀ ਧੂਮਾਂ ਮਚਾਈਆਂ ਹੋਈਆਂ ਨੇ, ਲੋਕ ਬਾਰ-ਬਾਰ ਜਿਹੜੇ ਆਪਣੇ ਸਕਰੀਨਾਂ ਤੇ ਦੇਖ ਰਹੇ ਨੇ Trailer ਨੂੰ।
ਜੀ। ਹੂੰ ਜੀ
ਤਾਂ ਹੋਪ ਕਰਦੇ ਹਾਂ ਕਿ ਜ਼ਰੂਰ ਤੁਸੀਂ ਵੀ ਆਪਣੀ ਫੈਮਿਲੀ ਜਾਂ ਪਾਰਟਨਰਸ ਦੇ ਨਾਲ ਇਸ ਫਿਲਮ ਨੂੰ ਜਾ ਕੇ ਦੇਖੋ ਥੀਏਟਰ।
ਬਿਲਕੁਲ ਸੁਨੈਨਾ, ਇੱਥੇ ਨਾ ਇੱਕ ਚੀਜ਼ ਆਪਾਂ ਜ਼ਰੂਰ ਇਹ ਵੀ ਦੱਸ ਦਈਏ ਕਿ ਜਿਹੜੀ ਫਿਲਮ ਹੈ ਉਸ ਨੂੰ ਡਾਇਰੈਕਟ ਕੀਤਾ ਗਿਆ ਰਕੇਸ਼ ਮਹਿਤਾ ਜੀ ਦੇ ਵੱਲੋਂ, ਪ੍ਰੋਡਿਊਸ ਕੀਤਾ ਗਿਆ ਬਾਲੀ ਕੱਕੜ ਜੀ ਦੇ ਵੱਲੋਂ, ਤੇ ਕਲਾਕਾਰਾਂ ਦਾ ਅਸੀਂ ਪਹਿਲਾਂ ਹੀ ਜ਼ਿਕਰ ਕਰ ਚੁੱਕੇ ਹਾਂ, ਰਾਜਵੀਰ ਜਵੰਦਾ, ਨਵਨੀਤ ਢਿੱਲੋਂ, ਰਕੇਸ਼ ਮਹਿਤਾ, ਧੀਰਜ ਕੁਮਾਰ ਦੇ ਨਾਲ ਨਾਲ ਗੁਰਪ੍ਰੀਤ ਘੁੱਗੀ, ਰਘਵੀਰ ਬੋਲੀ ਨੇ, ਸਾਨਵੀ ਧੀਮਾਨ ਨੇ, ਰਾਣਾ ਜੰਗ ਬਹਾਦਰ ਨੇ, ਕਮਲਜੀਤ ਸਿੰਘ ਨੇ।
ਹਾਂ ਵੀ ਜੀ ਹਾਂ ਹਾਂ
ਤਾਂ ਉਹ ਬਿਲਕੁਲ ਉਹਨਾਂ ਦੀ ਆਵਾਜ਼ ਦਾ ਜ਼ਿਕਰ ਹੁੰਦਾ, ਮੈਨੂੰ ਲੱਗਦਾ ਦਲਜੀਤ ਦੀ ਆਵਾਜ਼ ਜਿੱਥੇ ਆ ਜਾਂਦੀ ਹੈ ਨਾ, ਉੱਥੇ ਤਾਂ ਫਿਰ ਚਾਰ ਚੰਨ ਹੀ ਲੱਗ ਜਾਂਦੇ ਆ, ਕਿਉਂਕਿ ਬਾਲੀਵੁੱਡ ਦੇ ਵਿੱਚ ਅੱਜ ਕੱਲ੍ਹ ਉਹ ਜੱਟ ਛਾਇਆ ਹੋਇਆ ਵਾ ਤੇ ਉਹਦੇ ਗੀਤਾਂ ਦੀ ਡਿਮਾਂਡ ਤਾਂ ਹੁਣ ਸਾਊਥ ਵਾਲੇ ਕਰਦੇ ਆ, ਤੇ ਸਾਡੇ ਪੰਜਾਬ ਦਾ ਉਹ ਜੰਪਲ ਆ, ਪੰਜਾਬੀ ਗੱਭਰੂ ਆ, ਉਹਦੀ ਆਵਾਜ਼ ਜਦੋਂ ਫਿਲਮ ਦੇ ਵਿੱਚ ਨਾਲ ਕਿਤੇ ਰਾਜਵੀਰ ਜਵੰਦੇ ਨਾਲ ਮੇਲ ਖਾਣੀ ਆ ਨਾ, ਫਿਰ ਉਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੀ ਬਣ ਜਾਣੀ ਆ।
ਦਿਲਜੀਤ ਦੋਸਾਂਝ ਵੱਲੋਂ ਵੀ ਲਾਈਨਾਂ ਦਿੱਤੀਆਂ ਗਈਆਂ ਇਸ ਫਿਲਮ ਦੇ ਵਿੱਚ। ਹਾਂ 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 ਬਿਲਕੁਲ, ਰਾਜਵੀਰ ਜਵੰਦਾ ਦੀ ਫਿਲਮ ਜ਼ਰੂਰ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰੇਗੀ।
ਜੀ
ਤਾਂ ਹੋਪ ਕਰਦੇ ਆ ਕਿ ਇਹ ਫਿਲਮ ਜਿਹੜੀ ਆ ਸੁਪਰ ਹਿੱਟ ਜਾਵੇ। ਤਾਂ ਅਸੀਂ ਬਾਰ-ਬਾਰ ਇਹੀ ਅਪੀਲ ਕਰ ਰਹੇ ਹਾਂ ਕਿ ਤੁਸੀਂ ਜ਼ਰੂਰ ਥੀਏਟਰਾਂ ਦੇ ਵਿੱਚ ਜਾ ਕੇ ਇਸ ਮੂਵੀ ਨੂੰ ਅਠਾਈ ਨਵੰਬਰ YAMLA ਨੂੰ ਜ਼ਰੂਰ ਦੇਖ ਕੇ ਆਇਓ।
ਬਿਲਕੁਲ ਸੁਨੈਨਾ, ਇੱਕ ਸਰਪ੍ਰਾਈਜ਼ ਇੱਥੇ ਹੋਰ ਦੇਣਾ ਆਪਾਂ ਦਰਸ਼ਕਾਂ ਨੂੰ ਅਜੇ। ਮੈਂ ਇਹ ਵੀ ਗੱਲ ਦੱਸ ਦਵਾਂ ਕਿ ਇਸ ਫਿਲਮ ਦੇ ਵਿੱਚ ਸਰਦੂਲ ਸਿਕੰਦਰ ਸਾਹਿਬ ਹੁਣਾਂ ਦਾ Song ਵੀ ਹੈ ਤੇ ਨਾਲ ਸੁਖਵਿੰਦਰ ਸਿੰਘ ਹੁਣਾਂ ਦਾ ਵੀ ਇਸ ਫਿਲਮ ਦੇ ਵਿੱਚ Song ਹੈ।
ਹਾਂ
ਇਸ ਤੋਂ ਇਲਾਵਾ ਬਾਈ ਐਮੀ ਵਿਰਕ ਨੇ ਉਹਨਾਂ ਦਾ Song ਹੈ, ਸ਼ਾਇਦ ਕੰਵਰ ਗਰੇਵਾਲ ਬਾਈ ਹੁਣਾਂ ਦਾ ਵੀ ਗੀਤ ਆ ਰਿਹਾ ਇਸ ਫਿਲਮ ਦੇ ਵਿੱਚ।
ਹੂੰ ਹੂੰ
ਹੋਰ ਵੀ ਕਈ ਅਜਿਹੇ ਸਟਾਰ ਜਿਨ੍ਹਾਂ ਦੀ ਆਵਾਜ਼ ਅਸੀਂ ਅਕਸਰ ਰੀਲਾਂ ਦੇ ਵਿੱਚ ਸੁਣਦੇ ਆ ਨਾ, ਉਹ ਕਲਾਕਾਰ, ਉਹ ਸਟਾਰ ਜਿਹੜੇ ਰੀਲਾਂ ਦੇ ਵਿੱਚ ਅਕਸਰ ਸਾਨੂੰ ਉਹਨਾਂ ਦਾ ਕੋਈ ਨਾ ਕੋਈ ਗੀਤ ਸੁਣਨ ਨੂੰ ਮਿਲ ਜਾਂਦਾ ਵਾ, ਉਹ ਕਲਾਕਾਰ ਇਸ ਫਿਲਮ ਦਾ ਇੱਕ ਅਹਿਮ ਹਿੱਸਾ ਨੇ, ਪਾਰਟ ਨੇ, ਕਿਉਂਕਿ ਇਹ ਕਲਾਕਾਰ ਉਹ ਨੇ ਜਿਹੜੇ ਬਾਈ ਦੇ ਨਾਲ ਅਸਲ ਜ਼ਿੰਦਗੀ ਦੇ ਵਿੱਚ ਵੀ ਹਿੱਸਾ ਸਨ।
ਹੂੰ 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 ਹੂੰ
ਤਾਂ ਹੁਣ ਤੁਸੀਂ ਸੋਚੋ ਕਿ ਜਦੋਂ ਯਾਰ ਦੀ ਫਿਲਮ ਆ ਰਹੀ ਹੋਵੇ ਤੇ ਉਹਦੇ ਵਿੱਚ ਦੋਸਤਾਂ ਨੇ ਹੀ ਕੰਮ ਕੀਤਾ ਹੋਵੇ ਤਾਂ ਫਿਰ ਕਿਵੇਂ ਦਾ ਕੰਮ ਹੋਊਗਾ, ਕਿਵੇਂ ਦੀ ਕਲਾਕਾਰੀ ਹੋਊ, ਕਿਵੇਂ ਦੀ ਅਦਾਕਾਰੀ ਹੋਊਗੀ।
ਹੂੰ ਬਿਲਕੁਲ, ਯਾਦ ਰੱਖਿਓ ਕਿ ਅਠਾਈ ਨਵੰਬਰ YAMLA ਮੂਵੀ ਜਿਹੜੀ ਆ ਰਾਜਵੀਰ ਜਵੰਦਾ ਦੀ ਆ ਰਹੀ ਹੈ, ਤਾਂ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਦੇਖਿਓ, ਤਾਂ ਜ਼ਰੂਰ ਇਸ ਫਿਲਮ ਨੂੰ ਨੰਬਰ ਦਿਓ ਕਿ ਤੁਹਾਨੂੰ ਕਿੰਨੀ ਵਧੀਆ ਜਿਹੜੀ ਹੈ ਇਹ ਫਿਲਮ ਲੱਗੀ ਹੈ।